ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਸੁਰਿੰਦਰ ਕੰਬੋਜ। ਆਖਿਰਕਾਰ ਮਾਰਿਆ ਗਿਆ ਸਰਫਰਾਜ਼। Sarabjit ਦਾ ਕਾਤਲ ਸਰਫਰਾਜ਼ ਮਾਰਿਆ ਜਾ ਚੁੱਕਾ ਹੈ, ਉਹਦਾ ਕਤਲ ਕਰ ਦਿੱਤਾ ਗਿਆ ਹੈ ਲਾਹੌਰ ਦੇ ਵਿੱਚ। ਅਸੀਂ ਇਸ ਵੇਲੇ Sarabjit ਹੋਰਾਂ ਦੇ ਘਰ 'ਚ ਮੌਜੂਦ ਹੈਗੇ ਹਾਂ, ਉਹਨਾਂ ਦੀ ਬੇਟੀ ਸਾਡੇ ਨਾਲ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਆਖਿਰਕਾਰ ਇਹ ਖਬਰ ਸੁਣ ਕੇ ਉਹਨਾਂ ਨੂੰ ਕਿਵੇਂ ਲੱਗਿਆ, ਕਿਵੇਂ ਜੱਜ ਕਰਦੇ ਨੇ, ਕਿਵੇਂ ਲੱਗਿਆ ਕਿ ਜਦੋਂ ਤੁਹਾਨੂੰ ਖਬਰ ਪਤਾ ਲੱਗੀ ਕਿ ਸਰਫਰਾਜ਼ ਜਿਹੜਾ ਹੈਗਾ ਉਹਦਾ ਕਤਲ ਕਰ ਦਿੱਤਾ ਗਿਆ ਲਾਹੌਰ ਦੇ ਵਿੱਚ?
ਬਿਲਕੁਲ, ਮੈਨੂੰ ਇਹੀ ਲੱਗਾ ਕਿ ਜਿਵੇਂ ਆਪਾਂ ਕਹਿੰਦੇ ਹਾਂ ਕਿ ਕਰਮਾਂ ਦਾ ਫਲ ਸਾਨੂੰ ਇੱਥੇ ਮਿਲਦਾ ਹੈ, ਉਹਦੇ ਜਿੱਦਾਂ ਦੇ ਕਰਮ ਸੀ ਉਹਦਾ ਅੰਜਾਮ ਵੀ ਉੱਦਾਂ ਹੀ ਹੋਇਆ। ਇਸ ਦੇ ਨਾਲ ਹੀ ਮੈਂ ਇਹ ਵੀ ਕਹੂੰਗੀ ਕਿ ਜਿਹੜਾ ਹੈਗਾ ਇਹ ਮੈਨੂੰ ਲੱਗਦਾ ਹੈ ਕਿ ਪਾਕਿਸਤਾਨ ਦੀ ਹੀ ਇੱਕ ਸਾਜ਼ਿਸ਼ ਹੈ, ਉਹਨਾਂ ਦੀ ਸਰਕਾਰ ਦੀ ਔਰ ਏਜੰਸੀਆਂ ਦੀ, ਕਿਉਂਕਿ ਇਹਦੇ ਨਾਲ ਹੋ ਸਕਦਾ ਹੀ ਕਿ ਬਹੁਤ ਸਾਰੇ ਰਾਜ਼ ਜਿਹੜੇ ਉਹ ਸਾਹਮਣੇ ਆਉਂਦੇ ਅਗਰ ਇਹ ਜ਼ਿੰਦਾ ਰਹਿ ਜਾਂਦਾ, ਕਿਉਂਕਿ ਅਸੀਂ ਚਾਹੁੰਦੇ ਸੀ ਕਿ ਇੱਕ ਫੇਅਰ ਟਰਾਇਲ ਹੁੰਦਾ, ਕਿ ਇਹ ਸਾਰੀ ਦੁਨੀਆ ਦੇ ਸਾਹਮਣੇ ਇਹਦਾ ਪਾਕਿਸਤਾਨ ਦਾ ਜਿਹੜਾ ਚਿਹਰਾ ਨਿਕਾਬ ਹੁੰਦਾ ਕਿ ਜਿਹੜਾ ਇਹਨਾਂ ਨੇ ਕਿੱਦਾਂ ਇੱਕ ਸਾਜ਼ਿਸ਼ ਦੇ ਤਹਿਤ ਮੇਰੇ ਪਾਪਾ ਦੇ ਉੱਪਰ 4-5 ਲੋਕਾਂ ਦੇ ਨੂੰ ਅੱਗੇ ਕਰਕੇ ਉਹਨਾਂ ਦੇ ਉੱਪਰ ਇੱਕ ਇਹੋ ਜਿਹੀ ਜਗ੍ਹਾ 'ਤੇ ਅਟੈਕ ਕਰਾਇਆ ਜਿਹੜਾ ਇੱਕ ਸੋਲੀਟਰੀ ਕਨਫਾਈਨਮੈਂਟ ਹੈ ਔਰ ਇਹੋ ਜਿਹੀ ਸਿਕਿਉਰਿਟੀ ਵਾਲੀ ਜੇਲ੍ਹ ਹੈ, ਹਾਈ ਸਿਕਿਉਰਿਟੀ ਵਾਲੀ, ਜਿੱਥੇ ਪਰਿੰਦਾ ਵੀ ਪਰ ਨਹੀਂ ਫਰਕ ਸਕਦਾ। ਅਤੇ ਇਹ ਮੈਂ ਚਾਹੁੰਦੀ ਸੀ ਕਿ ਇਹ ਜਿਹੜਾ ਹੈਗਾ ਇੰਨੇ ਸਾਲਾਂ ਦੀ ਜਿਹੜੀ ਜੱਦੋ ਜਹਿਦ ਹੈ ਸਾਡਾ, ਇਹ ਇੰਨਾ ਮਾੜਾ ਉਹਦਾ ਨਤੀਜਾ ਨਿਕਲਿਆ, ਇਹ ਲੋਕਾਂ ਦੇ ਸਾਹਮਣੇ ਇਹਨਾਂ ਦਾ ਚਿਹਰਾ ਬੇਨਕਾਬ ਹੋਣਾ ਚਾਹੀਦਾ ਸੀ।
ਇਸ ਮਾਮਲੇ ਦੇ ਵਿੱਚ ਮੈਨੂੰ ਯਾਦ ਆ ਜਿੱਥੇ ਤੱਕ ਦਲਬੀਰ ਕੌਰ ਹੋਰਾਂ ਜਿਹੜੀ ਤੁਹਾਡੇ ਭੂਆ ਜੀ ਹੈਗੇ, ਉਹਨਾਂ ਨੇ ਕਾਫੀ ਮੁਸ਼ੱਕਤ ਕੀਤੀ, ਕਾਫੀ ਮਿਹਨਤ ਕੀਤੀ। ਹਾਲਾਂਕਿ ਬਾਲੀਵੁੱਡ ਦੇ ਵਿੱਚ ਫਿਲਮ ਵੀ Sarabjit ਹੋਰਾਂ 'ਤੇ ਬਣੀ ਹੈਗੀ ਆ, ਪਰ ਦੋ ਜਣਿਆਂ ਦਾ ਨਾਮ ਮੋਹਰੇ ਪਹਿਲੇ ਨਾਮ ਨੰਬਰ 'ਤੇ ਆਉਂਦਾ ਸੀਗਾ, ਇੱਕ ਸਰਫਰਾਜ਼ ਸੀ ਅਤੇ ਇੱਕ ਮੁਦੱਸਰ ਸੀ। ਕੀ ਜਾਣਕਾਰੀ ਇਹ ਵੀ ਮਿਲੀ ਹੈ ਕਿ ਮੁਦੱਸਰ ਦਾ ਵੀ ਕੁਝ ਪਤਾ ਲੱਗਿਆ ਹੈਗਾ?
ਨਹੀਂ, ਮੁਦੱਸਰ ਦੇ ਉੱਪਰ ਕੋਈ ਵੀ ਅਟੈਕ ਵਾਲੀ ਗੱਲ ਨਹੀਂ ਸਾਹਮਣੇ ਆਈ, ਇਸੇ ਦੇ ਉੱਪਰ ਹੀ ਆਈ ਆ। ਹੋ ਸਕਦਾ ਮੁਦੱਸਰ ਹਾਲੇ ਉਸੇ ਜੇਲ੍ਹ ਵਿੱਚ ਹੋਵੇ। ਇਹਨਾਂ ਦੇ ਉੱਪਰ ਇੱਕ ਇਹਨਾਂ ਨੇ ਲੋਕਾਂ ਨੂੰ ਦਿਖਾਉਣ ਵਾਸਤੇ, ਦੁਨੀਆ ਨੂੰ ਦਿਖਾਉਣ ਵਾਸਤੇ ਇੱਕ ਟਰਾਇਲ ਜ਼ਰੂਰ ਸ਼ੁਰੂ ਕੀਤਾ ਸੀ ਪਾਕਿਸਤਾਨ ਦੀ ਕਿਸੇ ਅਦਾਲਤ ਦੇ ਵਿੱਚ, ਜਿਹਦੇ ਵਿੱਚ ਇਹਨਾਂ ਨੇ ਆਪ ਹੀ ਗਵਾਹ ਖੜ੍ਹੇ ਕਰਕੇ ਆਪ ਹੀ ਉਹਨਾਂ ਨੂੰ ਮੁਕਰਾ ਵੀ ਦਿੱਤਾ। ਅਤੇ ਇਹਨਾਂ ਨੂੰ ਇਸ ਦੇ ਨਾਲ ਵੀ ਨਾਲ ਜਿਹੜੇ 2-3 ਹੋਰ ਇਹਨਾਂ ਦੇ ਸਾਥੀ ਸੀ, ਉਹਨਾਂ ਨੂੰ ਵੀ ਇਹਨਾਂ ਨੇ ਬਾ ਇੱਜ਼ਤ ਬਰੀ ਉੱਥੋਂ ਕਰ ਦਿੱਤਾ, ਤਾਂ ਕਿ ਇਹ ਸਾਰੀ ਇਹਨਾਂ ਨੇ ਗੱਲ ਬਿਲਕੁਲ ਰਫਾ ਦਫਾ ਕਰ ਦਿੱਤੀ।
ਕਿਉਂਕਿ ਲੰਬੇ ਸਮੇਂ ਤੋਂ ਇੱਕ ਇਨਸਾਫ ਦੀ ਉਡੀਕ ਕਰਦਾ ਸੀ Sarabjit ਦਾ ਪਰਿਵਾਰ ਵੀ ਕਦੋਂ ਇਨਸਾਫ ਮਿਲੇਗਾ। ਉਹਨਾਂ ਦੇ ਦਲਬੀਰ ਕੌਰ ਹੋਰਾਂ ਦੇ ਭਰਾ ਜਿਹੜੇ ਉੱਥੇ ਕਤਲ ਕਰ ਦਿੱਤੇ ਜਾਂਦੇ ਨੇ, ਉਹਨਾਂ ਦੀ ਬੇਟੀ ਜਿਹੜੀ ਤੁਸੀਂ ਹੈਗੇ ਹੋ, ਤੁਹਾਡੇ ਵੱਲੋਂ ਵੀ ਇੱਕ ਇਨਸਾਫ ਦੀ ਉਸ ਵਾਹਿਗੁਰੂ ਕੋਲੋਂ ਮੰਗ ਕੀਤੀ ਜਾ ਰਹੀ ਸੀ। ਆਖਰਕਾਰ ਜਦੋਂ ਇਹ ਖਬਰ ਸਾਹਮਣੇ ਨਿਕਲ ਕੇ ਆਉਂਦੀ ਹੈ, ਕਿਵੇਂ ਮਹਿਸੂਸ ਕਰਦੇ ਹੋ ਫਿਰ ਤੁਸੀਂ?
ਬਿਲਕੁਲ, ਇਹ ਕੋਈ ਰਾਹਤ ਵਾਲੀ ਖਬਰ ਨਹੀਂ ਮੈਨੂੰ ਲੱਗਦੀ, ਕਿਉਂਕਿ ਜਦੋਂ ਤੁਸੀਂ ਇਹੋ ਜਿਹੀਆਂ ਚੀਜ਼ਾਂ ਨੂੰ, ਸੱਚਾਈ ਨੂੰ ਛੁਪਾਉਣ ਵਾਸਤੇ ਇੱਦਾਂ ਦੀਆਂ ਸਾਜ਼ਿਸ਼ਾਂ ਰਚਦੇ ਹੋ, ਤਾਂ ਉਹਦਾ ਜਿਹੜਾ ਨਤੀਜਾ ਵੀ ਇੱਦਾਂ ਦਾ ਹੀ ਨਿਕਲਦਾ। ਅਤੇ ਮੈਨੂੰ ਇਹ ਲੱਗਦਾ ਹੈ ਕਿ ਜਿਹੜਾ ਹੈਗਾ ਇਹਨਾਂ ਨੇ ਇੱਕ ਉਹ ਚੈਪਟਰ ਖਤਮ ਕਰਨ ਦੀ ਗੱਲ ਕੀਤੀ ਹੈ ਕਿ ਇਹ ਕੋਈ ਸੱਚਾਈ ਕਦੀ ਬਾਹਰ ਹੀ ਨਾ ਆ ਸਕੇ ਕਿ Sarabjit ਮੇਰੇ ਪਾਪਾ ਦਾ ਕਿੱਦਾਂ ਇਹਨਾਂ ਨੇ ਕਤਲ ਪਲੈਨਿੰਗ ਦੇ ਤਹਿਤ ਕੀਤਾ ਸੀ। ਬਲਕਿ ਅਸੀਂ ਚਾਹੁੰਦੇ ਸੀ ਕਿ ਕਿਸੇ ਤਰ੍ਹਾਂ ਇਹ ਦੁਨੀਆ ਦੇ ਸਾਹਮਣੇ ਇਹ ਇੱਕ ਟਰਾਇਲ ਚੱਲਦਾ, ਇੱਕ ਇੰਟਰਨੈਸ਼ਨਲ ਕੋਰਟ ਦੇ ਵਿੱਚ ਟਰਾਇਲ ਚੱਲਦਾ ਔਰ ਉੱਥੇ ਪਤਾ ਲੱਗਦਾ ਕਿ ਕਿਸ ਤਰ੍ਹਾਂ ਇਹ ਲੋਕਾਂ ਦੀ ਇੱਦਾਂ ਹੱਤਿਆ ਜੇਲ੍ਹ ਦੇ ਵਿੱਚ ਕਰਵਾਉਂਦੇ ਨੇ।
ਤਾਂ ਬਿਲਕੁਲ ਜਿੱਦਾਂ ਕਿ Sarabjit ਦੀ ਬੇਟੀ ਹੋਰਾਂ ਨੇ ਦੱਸਿਆ ਕਿ ਇੱਕ ਇਨਸਾਫ ਦੀ ਮੰਗ ਜ਼ਰੂਰ ਉਹ ਉਹਨਾਂ ਅਦਾਲਤਾਂ ਕੋਲੋਂ ਮੰਗਦੇ ਸੀਗੇ, ਪਰ ਉਹਨਾਂ ਅਦਾਲਤਾਂ ਨੇ ਉਹਨਾਂ ਨੂੰ ਬਰੀ ਕਰ ਦਿੱਤਾ ਕਿਉਂਕਿ ਗਵਾਹ ਨਹੀਂ ਸੀਗੇ ਜਾਂ ਗਵਾਹ ਜਿਹੜੇ ਸੀਗੇ ਉਹ ਨਕਲੀ ਗਵਾਹ ਜਿਹੜੇ ਪੇਸ਼ ਕਰਕੇ ਉਹਨਾਂ ਦੇ ਕੇਸ ਨੂੰ ਖੁਰਦ-ਪੁਰਦ ਕਰਨ ਦੀ ਕੋਸ਼ਿਸ਼ ਕੀਤੀ ਗਈ। ਪਰ ਇੱਕ ਸਭ ਤੋਂ ਵੱਡੀ ਅਦਾਲਤ ਜਿਹੜੀ ਹੈਗੀ ਉਸ ਪਰਮਾਤਮਾ ਦੀ, ਉਸ ਵਾਹਿਗੁਰੂ ਦੀ, ਉਸ ਅੱਗੇ ਜ਼ਰੂਰ ਉਹਨਾਂ ਵੱਲੋਂ ਅਰਦਾਸ ਕੀਤੀ ਗਈ। ਉਸ ਦਰਖਾਸਤ ਨੂੰ ਬੂਰ ਪਿਆ ਤੇ ਅੱਜ Sarabjit ਦੇ ਪਰਿਵਾਰ ਨੂੰ ਇਨਸਾਫ ਮਿਲਿਆ ਔਰ ਇਨਸਾਫ ਨੂੰ ਇਸ ਨੂੰ ਦੇਖਦੇ ਹੋਏ ਉਹਨਾਂ ਨੂੰ ਕਿਤੇ ਨਾ ਕਿਤੇ ਸਕੂਨ ਮਿਲਦਾ ਹੋਇਆ ਜ਼ਰੂਰ ਨਜ਼ਰ ਆ ਰਿਹਾ। ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera TV, Jalandhar.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।